ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਤੁਹਾਨੂੰ ਜਿਹੜਾ ਗਣਿਤ ਦਾ ਪੇਪਰ ਪਾਇਆ ਸੀਗਾ, ਆਪਾਂ ਉਹਦਾ ਸੋਲੂਸ਼ਨ ਕਰਨ ਲੱਗੇ ਹਾਂ। ਤਾਂ ਬੇਟਾ ਆਪਾਂ ਦੇਖਦੇ ਹਾਂ, ਜਿਹੜਾ ਗਣਿਤ ਦਾ ਪਹਿਲਾ ਸਵਾਲ ਸੀਗਾ, ਉਹ ਕਹਿੰਦਾ ਪਿਆ, ਕਹਿੰਦਾ ਕਿਰਨ ਨੂੰ ਕਾਪੀ ਦੇ ਪੰਨੇ 'ਤੇ ਬਣਾਇਆ ਜਾ ਸਕਦਾ ਹੈ। ਤਾਂ ਬੇਟਾ ਜਦੋਂ ਆਪਾਂ ਗੱਲ ਹੀ ਕਰ ਲਈ ਸੀਗੀ ਹੈ ਨਾ ਵੀ ਕਿਰਨ ਦੀ ਲੰਬਾਈ ਅਨੰਤ ਹੁੰਦੀ ਹੈ, ਤਾਂ ਜਿਸ ਚੀਜ਼ ਦੀ ਲੰਬਾਈ ਅਨੰਤ ਆ ਉਹਨੂੰ ਕਾਪੀ ਦੇ ਪੰਨੇ 'ਤੇ ਬਣਾਇਆ ਨਹੀਂ ਜਾ ਸਕਦਾ, ਸਿਰਫ ਕਾਪੀ ਦੇ ਪੰਨੇ 'ਤੇ ਉਹਦਾ ਇੱਕ ਹਿੱਸਾ ਬਣਾਇਆ ਜਾਂਦਾ ਹੈ। ਠੀਕ ਹੈ ਬੇਟਾ, ਤਾਂ ਇਸ ਕਰਕੇ ਬੇਟਾ ਕਿਹੜਾ ਉੱਤਰ ਆਊਗਾ ਇਹਦਾ? ਆਪਸ਼ਨ ਦੋ, ਨਹੀਂ ਬਣਾਇਆ ਜਾ ਸਕਦਾ। ਠੀਕ ਹੈ ਬੇਟਾ, ਨੈਕਸਟ ਆ ਗਿਆ, ਕਹਿੰਦਾ ਦੋ ਸੰਤਾਪੀ ਕੋ ਇੰਸੀਡੈਂਟ ਰੇਜ਼ ਇੱਕ ਦੇ ਬਿਲਕੁਲ ਉੱਪਰ ਦੂਜੀ ਕਿਰਨ ਜਦੋਂ ਹੋਵੇ ਤਾਂ ਇਹਨਾਂ ਦੇ ਅੰਤ ਬਿੰਦੂ ਮਿਲ ਕੇ ਬਣਾਉਂਦੇ ਹਨ। ਜਦੋਂ ਬੇਟਾ ਇੱਕ ਕਿਰਨ ਬਿਲਕੁਲ ਦੂਜੀ ਦੇ ਉੱਪਰ ਆ ਗਈ ਤਾਂ ਬੇਟਾ ਫਿਰ ਕੋਣ ਤਾਂ ਬਣਨਾ ਨਹੀਂ ਨਾ, ਕੋਣ ਤਾਂ ਉਦੋਂ ਬਣੂਗਾ ਜਦੋਂ ਉਹਨਾਂ ਦੇ ਵਿੱਚ ਵਿੱਥ ਹੁੰਦੀ ਹੈ। ਠੀਕ ਹੈ, ਤਾਂ ਇਸ ਕਰਕੇ ਜ਼ੀਰੋ ਡਿਗਰੀ ਦਾ ਕੋਣ ਬਣੂਗਾ ਉੱਥੇ। ਫਿਰ ਅਸੀਂ ਕੀ ਕਰ ਦਾਂਗੇ? ਜ਼ੀਰੋ ਡਿਗਰੀ ਨੂੰ ਟਿਕ ਟਿਕ ਕਰ ਦਾਂਗੇ। ਚਾਰ ਨੰਬਰ 'ਤੇ ਕੀ ਹੈਗਾ? ਜ਼ੀਰੋ ਡਿਗਰੀ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਦੋ ਸਿਖਰ ਸਨਮੁਖ ਕੋਣ ਵਰਟੀਕਲੀ ਆਪੋ ਸਿਖਰ ਸਨਮੁਖ ਵਰਟੀਕਲੀ ਆਪੋਜ਼ਿਟ ਰੇਜ਼। ਤਾਂ ਬੇਟਾ ਇੱਕ ਦੀ ਡਾਇਰੈਕਸ਼ਨ ਇੱਧਰ ਨੂੰ, ਇੱਕ ਦੀ ਡਾਇਰੈਕਸ਼ਨ ਬਿਲਕੁਲ ਆਪੋਜ਼ਿਟ, ਸਿਖਰ ਸਨਮੁਖ ਇਹਨੂੰ ਕਹਿੰਦੇ ਆ। ਤਾਂ ਉਹ ਮਿਲ ਕੇ ਕਿੰਨੇ, ਕਿਉਂਕਿ ਸਿੱਧੀ ਰੇਖਾ ਬਣਾ ਦੇਣਗੇ, ਇੱਕ ਇੱਧਰ ਨੂੰ ਜਾਊਗੀ, ਇੱਕ ਇੱਧਰ ਨੂੰ ਜਾਊਗੀ, ਤਾਂ ਸਿੱਧੀ ਰੇਖਾ 'ਤੇ ਸਾਨੂੰ ਪਤਾ ਵੀ ਬੇਟਾ ਸਰਲ ਕੋਣ ਬਣਦਾ ਆ। ਤਾਂ ਇਸ ਕਰਕੇ ਬੇਟਾ ਅਸੀਂ ਤਿੰਨ ਨੰਬਰ ਨੂੰ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਪੂਰਨ ਕੋਣ ਦਾ ਇੱਕ ਚੌਥਾਈ ਹੁੰਦਾ ਹੈ। ਤਾਂ ਪੂਰਨ ਕੋਣ ਬੇਟਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਹੈ ਵੀ ਪੂਰਨ ਕੋਣ ਤਿੰਨ ਸੌ ਸੱਠ ਡਿਗਰੀ ਦਾ ਹੁੰਦਾ। ਤਾਂ ਤਿੰਨ ਸੌ ਸੱਠ ਨੂੰ ਜਦੋਂ ਇੱਕ ਬਟਾ ਚਾਰ ਨਾਲ ਗੁਣਾ ਕਰਾਂਗੇ ਬੇਟਾ, ਤਾਂ ਤਿੰਨ ਸੌ ਸੱਠ ਬਟਾ ਚਾਰ ਨੱਬੇ ਡਿਗਰੀ ਬਣ ਜਾਊਗਾ। ਠੀਕ ਹੈ, ਤਾਂ ਇਸ ਕਰਕੇ ਅਸੀਂ ਨੱਬੇ ਡਿਗਰੀ ਨੂੰ ਟਿਕ ਕਰ ਦੇਵਾਂਗੇ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਅਗਲਾ ਸਵਾਲ ਆ ਗਿਆ, ਸਵਾਲ ਨੰਬਰ ਪੱਚੀ। ਪੱਚੀ 'ਤੇ ਕੀ ਕਹਿੰਦਾ ਪਿਆ? ਕਹਿੰਦਾ ਜੇ ਕਿਸੇ ਆਕ੍ਰਿਤੀ ਨੂੰ ਆਕਾਰ ਪੱਖੋਂ ਦੋ ਬਰਾਬਰ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੋਵੇ ਤਾਂ ਉਹ ਆਕ੍ਰਿਤੀ ਨੂੰ ਸਮਮਿਤ ਉਹ ਤਾਂ ਅਜਿਹੀ ਆਕ੍ਰਿਤੀ ਨੂੰ ਸਮਮਿਤ ਆਕ੍ਰਿਤੀ ਕਿਹਾ ਜਾਂਦਾ ਹੈ। ਤਾਂ ਬੇਟਾ ਆਪਾਂ ਗੱਲ ਕੀਤੀ ਸੀ ਪਹਿਲਾਂ ਹੀ ਵੀ ਸਮਮਿਤੀ ਆਕ੍ਰਿਤੀਆਂ ਹੁੰਦੀਆਂ ਜੇ ਅੱਧ ਵਿਚਾਲਿਓਂ ਜਦੋਂ ਅਸੀਂ ਰੇਖਾ ਖਿੱਚ ਕੇ ਦੂਜੇ ਪਾਸੇ ਪਲਟਦੇ ਹਾਂ ਤਾਂ ਪੂਰਾ ਪੂਰਾ ਕਵਰ ਕਰ ਲੈਂਦੀ ਹੈ, ਇਸ ਕਰਕੇ ਉਹਨੂੰ ਸਮਮਿਤੀ ਆਕ੍ਰਿਤੀ ਕਿਹਾ ਜਾਂਦਾ। ਅਸੀਂ ਹਾਂ ਨੂੰ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ, ਨੈਕਸਟ ਆ ਗਿਆ ਬੇਟਾ ਛੱਬੀ ਨੰਬਰ, ਕਹਿੰਦਾ ਆਇਤ ਤੇ ਵਰਗ ਦੇ ਸਾਰੇ ਕੋਣ ਨੱਬੇ ਡਿਗਰੀ ਦੇ ਹੁੰਦੇ ਆ। ਤਾਂ ਬੇਟਾ ਬਿਲਕੁਲ ਸਹੀ ਆ, ਆਪਾਂ ਗੱਲ ਕੀਤੀ ਹੋਈ ਆ, ਆਇਤ ਦੇ ਵੀ ਚਾਰੇ ਕੋਣ ਨੱਬੇ ਦੇ ਹੁੰਦੇ ਆ, ਵਰਗ ਦੇ ਵੀ ਚਾਰੇ ਕੋਣ ਨੱਬੇ ਡਿਗਰੀ ਦੇ ਹੁੰਦੇ ਆ। ਅੱਗੇ ਬੇਟਾ ਆ ਗਿਆ ਸਤਾਈ ਨੰਬਰ ਸਵਾਲ, ਕਹਿੰਦਾ ਆਇਤ ਦਾ ਪਰਿਮਾਪ ਬਰਾਬਰੇ ਦੋ ਬਰੈਕਟ ਸ਼ੁਰੂ ਲੰਬਾਈ ਜਮ੍ਹਾਂ ਚੌੜਾਈ ਹੁੰਦਾ ਆ। ਤਾਂ ਬੇਟਾ ਹਾਂ, ਬਿਲਕੁਲ ਠੀਕ ਹੈ, ਘੇਰਾ ਜਿਹੜਾ ਕਿਉਂਕਿ ਦੋ ਲੰਬਾਈਆਂ ਬਰਾਬਰ ਹੁੰਦੀਆਂ, ਦੋਵੇਂ ਚੌੜਾਈਆਂ ਬਰਾਬਰ ਹੁੰਦੀਆਂ, ਇਸ ਕਰਕੇ ਫਾਰਮੂਲਾ ਆਪਾਂ ਬਣਾਇਆ, ਦੇਖਿਆ ਸੀ ਕਿਵੇਂ ਬਣਦਾ, ਤਾਂ ਹਾਂ ਬਰਾਬਰ ਹੁੰਦਾ ਆ, ਇਹ ਫਾਰਮੂਲਾ ਇਹ ਹੁੰਦਾ ਇਹਦਾ, ਠੀਕ ਹੈ। ਅੱਗੇ ਆ ਗਿਆ ਅਠਾਈ ਨੰਬਰ, ਕਹਿੰਦਾ ਚਿੱਤਰ ਵਿੱਚ ਦਿੱਤੇ ਆਇਤ ਦਾ ਪਰਿਮਾਪ ਪਤਾ ਕਰੋ। ਤਾਂ ਬੇਟਾ ਇਹ ਫਾਰਮੂਲਾ ਲਾ ਦੇਣਾ ਸੀ, ਦੋ ਬਰੈਕਟ ਸ਼ੁਰੂ ਲੰਬਾਈ ਜਮ੍ਹਾਂ ਚੌੜਾਈ, ਜਾਂ ਆਹ ਚਾਰਾਂ ਦਾ ਜੋੜ ਕਰਕੇ ਦੇਖ ਲਓ ਤੁਸੀਂ, ਪੰਜ ਤੇ ਤਿੰਨ ਅੱਠ ਤੇ ਪੰਜ ਤੇਰ੍ਹਾਂ ਤੇ ਤਿੰਨ ਸੋਲਾਂ, ਠੀਕ ਹੈ। ਤਾਂ ਹੁਣ ਬੇਟਾ ਇਹਦਾ ਇਹਦੇ ਵਿੱਚ ਇੱਕ ਸੀਗਾ ਗੱਲ ਧਿਆਨ ਰੱਖਣ ਵਾਲੀ ਸੀ ਵੀ ਸੋਲਾਂ ਕੀ ਆਉਣਾ ਸੀਗਾ ਪਰਿਮਾਪ ਬੇਟਾ, ਸੋਲਾਂ ਸੈਂਟੀਮੀਟਰ ਆਉਣਾ ਸੀਗਾ, ਠੀਕ ਹੈ। ਤਾਂ ਇੱਥੇ ਦੇਖਿਆ ਦਿੱਤਾ ਹੋਇਆ ਸੋਲਾਂ ਵਰਗ ਮੀਟਰ, ਇਹ ਤਾਂ ਠੀਕ ਨਹੀਂ ਹੈਗਾ, ਸੋਲਾਂ ਸੈਂਟੀਮੀਟਰ ਆਉਣਾ ਸੀ, ਖੇਤਰਫਲ ਵਰਗ ਵਰਗਾਂ ਦੇ ਵਿੱਚ ਹੁੰਦਾ, ਠੀਕ ਹੈ, ਪਰ ਇਹ ਮੀਟਰ ਹੈਗਾ ਆ, ਇਸ ਕਰਕੇ ਦੂਜਾ ਸੀ ਪੰਦਰਾਂ ਮੀਟਰ, ਹੈ ਨਾ, ਇਹ ਵੀ ਨਹੀਂ। ਤੀਜਾ ਸੀ ਆਪਸ਼ਨ ਅੱਠ ਮੀਟਰ, ਇਹ ਵੀ ਨਹੀਂ, ਕਿਉਂਕਿ ਸੋਲਾਂ ਸੈਂਟੀਮੀਟਰ ਬਣਨਾ ਸੀ, ਆ ਯੂਨਿਟ ਸੈਂਟੀਮੀਟਰਾਂ ਦੇ ਵਿੱਚ ਹੈਗੇ ਆ ਨਾ, ਇਸ ਕਰਕੇ ਇਹਦਾ ਉੱਤਰ ਚਾਰ ਆਉਣਾ ਸੀਗਾ, ਇਹਨਾਂ ਵਿੱਚੋਂ ਕੋਈ ਨਹੀਂ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨੱਤੀ, ਕਹਿੰਦਾ ਵਰਗ ਦੀ ਇੱਕ ਭੁਜਾ ਅੱਠ ਸੈਂਟੀਮੀਟਰ ਹੈ ਤਾਂ ਇਹਦਾ ਪਰਿਮਾਪ ਪਤਾ ਕਰੋ। ਤਾਂ ਬੇਟਾ ਇੱਕ ਭੁਜਾ ਜੇ ਵਰਗ ਦੀ ਅੱਠ ਸੈਂਟੀਮੀਟਰ ਹੈ ਤਾਂ ਇਹਦਾ ਪਰਿਮਾਪ ਕਿੰਨਾ ਸੀ? ਵਰਗ ਦਾ ਘੇਰਾ ਕੀ ਹੁੰਦਾ? ਚਾਰ ਗੁਣਾ ਭੁਜਾ, ਤਾਂ ਚਾਰ ਅੱਠ ਬੱਤੀ, ਬੱਤੀ ਸੈਂਟੀਮੀਟਰ ਆ ਜਾਣਾ ਸੀ, ਸੋਲਾਂ ਮੀਟਰ ਸੋਲਾਂ ਸੈਂਟੀਮੀਟਰ, ਤੀਜਾ ਆ ਗਿਆ ਅੱਠ ਮੀਟਰ ਤੇ ਚੌਥਾ ਸੀ ਨਨ ਆਫ these, ਕਿਉਂਕਿ ਵਰਗ ਦੀ ਇੱਕ ਭੁਜਾ ਅੱਠ ਸੈਂਟੀਮੀਟਰ ਤੇ ਇਹਦਾ ਘੇਰਾ ਬੱਤੀ ਸੈਂਟੀਮੀਟਰ ਆਉਣਾ ਸੀ, ਪਰ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈਗਾ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਤੀਹ, ਕਹਿੰਦਾ ਇਹ ਆਕ੍ਰਿਤੀ ਹੈ। ਤਾਂ ਬੇਟਾ ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ ਹੈਗੀ ਹੈ ਵੀ ਇਹ ਜਿਹੜੀ ਠੋਸ ਆਕ੍ਰਿਤੀਆਂ ਹੁੰਦੀਆਂ, ਇਹ ਥ੍ਰੀ ਡੀ ਆਕ੍ਰਿਤੀਆਂ ਹੁੰਦੀਆਂ, ਥ੍ਰੀ ਡਿਮੈਂਸ਼ਨ ਹੁੰਦੀ ਹੈ, ਇੱਕ ਲੰਬਾਈ, ਇੱਕ ਚੌੜਾਈ ਤੇ ਇੱਕ ਉਚਾਈ। ਤਾਂ ਇਸ ਕਰਕੇ ਬੇਟਾ ਇਹਦਾ ਇਹਨੂੰ ਅਸੀਂ ਥ੍ਰੀ ਡੀ ਟਿਕ ਕਰਨਾ ਹੈ, ਠੀਕ ਹੈ। ਤਾਂ ਇਹਦੇ ਨਾਲ ਹੀ ਬੇਟਾ ਇਹ ਜਿਹੜੇ ਦਸ ਸਵਾਲ ਗਣਿਤ ਦੇ ਪਾਏ ਸੀ ਕੰਪਲੀਟ ਹੋ ਗਏ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।